ਹਾਂਜੀ ਸਰ, ਕੀ ਕਹਿਣਾ ਚਾਹੋਗੇ ਅੱਜ ਜਿਹੜੀ ਅ, ਮੋਟਰ ਦਾ ਉਦਘਾਟਨ ਕੀਤਾ ਗਿਆ ਨਾ, ਪਾਣੀ ਦੀਆਂ ਸਮੱਸਿਆਵਾਂ ਨੂੰ ਦੇਖ ਕੇ ਅ, ਕਈ ਮੋਟਰਾਂ ਪਿੰਡ ਚ ਲਾਈਆਂ ਗਈਆਂ ਨਾ, ਕੀ ਕਹੋਗੇ?
ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਿਹੜੇ ਪੰਚਾਇਤ ਦੇ ਕਾਰਜ ਆਗੇ ਪਿਛਲੇ ਉਦੋਂ ਪਹਿਲਾਂ ਹੀ ਟਰਨ ਦੇ ਵਿੱਚ ਵੀ ਜਿਹੜੇ ਪੰਜ ਸਾਲ ਦੇ ਸੀਗੇ, ਆ ਵੀ ਅ, ਡੇਢ ਦੋ ਸਾਲ ਤੋਂ ਜਿਹੜੇ ਕਾਰਜ ਆਗੇ ਵਿੱਢੇ ਹੋਏ ਹੈਗੇ ਵਿਕਾਸ ਕਾਰਜ, ਉਹਦੇ ਵਿੱਚ ਸਤਾਰ੍ਹਵੀਂ ਮੋਟਰ ਆ ਜਿਹੜੀ ਪਹਿਲਾਂ ਵੀ ਪਿਛਲੀ ਟਰਨ ਦੇ ਵਿੱਚ ਤਾਂ ਜੋ ਹੋਇਆ ਹੋਇਆ, ਇਹਦੇ ਵਿੱਚ ਸਤਾਰ੍ਹਵੀਂ ਮੋਟਰ ਆ। ਇਹ ਜਿਹੜੇ ਪਰਿਵਾਰਾਂ ਦੇ ਲਈ ਇਹ ਪਾਣੀ ਦੀ ਲੋੜਵੰਦ ਜ਼ਰੂਰਤ ਹੈਗੀ, ਉਹਨਾਂ ਪਰਿਵਾਰਾਂ ਦੇ ਲਈ ਇਹ ਮੋਟਰਾਂ ਜਿਹੜੀਆਂ ਲਾਈਆਂ ਗਈਆਂ ਨੇ। ਅਸੀਂ ਸਾਰੇ ਹੀ ਨਗਰ ਨੂੰ ਪਹਿਲਾਂ ਤਾਂ ਅਸੀਂ ਕਹਿੰਦੇ ਹਾਂ ਵੀ ਪਾਣੀ ਬਚਾਓ। ਪਾਣੀ ਬਚਾਉਣ ਦੀ ਗੱਲ ਇਹ ਹੈ, ਮੋਟਰਾਂ ਸਾਂਝੀਆਂ ਲੱਗੀਆਂ, ਪੰਚਾਇਤ ਦੇ ਕਾਰਜ ਇਹ ਕਰਨੇ ਹੈਗੇ, ਜ਼ਰੂਰੀ ਹੈਗੇ। ਤੇ ਜਿਹੜਾ ਇਹਨਾਂ ਦਾ ਪਾਣੀ ਆ, ਵੀ ਇਹਨਾਂ ਨੂੰ ਪਾਣੀ ਨੂੰ ਬਚਾਉਣ ਦੀ ਲੋੜ ਬਹੁਤ ਹੈਗੀ ਆਪਾਂ ਨੂੰ। ਇਹ ਨਾ ਹੋਵੇ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਅ, ਇਹਨਾਂ ਦਾ ਪਾਣੀ ਜਿਹੜਾ ਹੈਗਾ ਗਾ ਬੇਅਰਥ ਕਰ ਲਈਏ, ਹੈ ਨਾ। ਸਾਰੀ ਸੰਗਤ ਨੂੰ ਮੈਂ ਬੇਨਤੀ ਕਰਦਾ ਗਾ, ਦੇਖੋ ਪੰਚਾਇਤ ਵੱਲੋਂ ਜਿਹੜੇ ਕਾਰਜ ਵਿੱਢੇ ਗਏ ਹੈਗੇ, ਤੁਹਾਡੇ ਉਪਰਾਲੇ ਨਾਲ, ਸੰਗਤ ਦੇ ਉਪਰਾਲੇ ਦਾ ਬਹੁਤ ਅੱਗੇ ਲੈ ਕੇ ਜਾਣਾ ਸੀ ਪਿੰਡ ਨੂੰ। ਇੱਥੇ ਤਾਂ ਕੁਛ ਵੀ ਨਹੀਂ ਗਾ, ਇਹ ਤਾਂ ਇਹ ਤੋਂ ਬਹੁਤ ਅੱਗੇ ਪਿੰਡ ਲੈ ਕੇ ਜਾਣਾ ਗਾ, ਮੋਟਰਾਂ ਤੋਂ ਬਗੈਰ ਵੀ ਹਨਾ ਅਸੀਂ ਅੱਗੇ ਲੈ ਕੇ ਜਾਣਾ ਪਿੰਡ ਨੂੰ। ਸਾਰੇ ਮੈਂ ਨਗਰ ਨੂੰ ਬੇਨਤੀ ਕਰਦਾ ਵੀ ਜਿਹੜਾ ਪਾਣੀ ਦਾ ਕੰਮ ਆ, ਪਾਣੀ ਬਚਾਉਣਾ ਆਪਣਾ ਮੁੱਢਲੀ ਮੇਨ ਗੱਲ ਹੈਗੀ ਹੈ ਨਾ, ਵੀ ਇਹਨੂੰ ਮੋਟਰ ਨੂੰ ਅੱਗੇ ਵੀ ਪਤਾ ਨਹੀਂ ਕਿੰਨੇ ਕੁ ਆਪਾਂ ਕਨੈਕਸ਼ਨ ਲਾਵਾਂਗੇ ਤੇ ਲੱਗੀ ਵੀ ਜਾਂਦੇ ਹੈਗੇ। ਤੇ ਮੈਂ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ, ਲੋੜ ਮੁਤਾਬਕ ਇਹਦੇ ਪਾਣੀ ਦੀ ਜਿਹੜੀ ਵਰਤੋਂ ਆ ਕਰੇ ਕਰਿਓ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਹੋਰ ਵੀ ਜਿੰਨ- ਜਿੰਨੇ ਭਰਾਵਾਂ ਨੂੰ ਲੋੜਵੰਦ ਹੈਗੇ ਹੈਗੇ, ਉਹਨਾਂ ਨੂੰ ਮੋਟਰਾਂ ਦੀ ਜਿਹੜੀ ਹੈਗੀ ਆ ਇਹ ਅ, ਮੁਹੱਈਆ ਕਰਾਵਾਂਗੇ। ਤੇ ਸਰਪੰਚ ਸਾਹਿਬ ਨੇ, ਬਾਕੀ ਸਰਪੰਚ ਸਾਹਿਬ।
ਹਾਂਜੀ ਸਰਪੰਚ ਸਾਹਿਬ।
ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਸਭ ਤੋਂ ਪਹਿਲਾਂ ਤੁਹਾਡੇ ਚੈਨਲ ਦਾ ਧੰਨਵਾਦ ਬਹੁਤ ਬਹੁਤ, ਜਿਹੜਾ ਸਾਡੀ ਗੱਲ ਨੂੰ ਲੋਕਾਂ ਤੱਕ ਵੀ ਤੇ ਪਿੰਡ ਪੱਧਰ ਤੇ ਵੀ ਪਹੁੰਚਾ ਰਹੇ ਹੋ। ਦੂਸਰੀ ਗੱਲ ਇਹ ਹੈ ਵੀ ਜਿਹੜੀ ਮੋਟਰ ਲੱਗੀ ਹੈ, ਇਹਨਾਂ ਪਿੰਡ ਦੇ ਸਾਡੇ ਇਸ ਮੁਹੱਲੇ ਦੇ ਲੋਕਾਂ ਦੀ ਚਿਰੋਕਣੀ ਮੰਗ ਸੀ। ਸੱਚੋਂ ਹੀ ਗਰੀਬ ਪਰਿਵਾਰਾਂ ਦੇ ਵਿੱਚ ਜਿਹੜੀਆਂ ਮੋਟਰਾਂ ਉਹ ਆਪੋ ਆਪਣੀਆਂ ਨਹੀਂ ਲਵਾ ਸਕਦੇ, ਉਹਦਾ ਕਰਕੇ ਸਾਨੂੰ ਮੋਟਰ ਇਹ ਜਿਹੜੀ ਹੈਗੀ ਆ, ਜਿਵੇਂ ਸਾਡੇ ਬਾਈ ਜੀ ਨੇ ਦੱਸਿਆ ਵੀ ਜਦ ਪਾਣੀ ਬਚਾਉਣ ਦੀ ਲੋੜ ਹੈਗੀ, ਅਸੀਂ ਇਸੇ ਚਿਰੋਕਣੀ ਮੰਗ ਨੂੰ ਰੱਖ ਕੇ ਹੀ ਮਤਲਬ ਇਸ ਮੋਟਰ ਨੂੰ ਲਵਾਇਆ ਇੱਥੇ। ਇੱਕ ਸਾਡੀ ਪਿੰਡ ਦੀ ਸਮੱਸਿਆ ਜਿਹੜੀ ਦੂਜੀ ਹੈਗੀ ਆ, ਉਹ ਵੱਡੀ ਆ, ਅਸੀਂ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਵੀ ਲਿਆਂਦੀ ਸੀ। ਸਾਡਾ ਜਿਹੜਾ ਵਾਟਰ ਜਿਹੜਾ ਟੈਂਕ ਹੈਗਾ ਜਾਂ ਕਹਿ ਦਈਏ ਅਹ ਜਿਹੜਾ ਵੱਡਾ ਬੋਰ ਹੋਇਆ ਵਾਟਰ ਵਰਕਸ ਦਾ, ਉਹ ਕਾਫੀ ਪੁਰਾਣਾ ਅਸਲ ਦੇ ਵਿੱਚ। ਉਹਦੀ ਟੈਂਕੀ ਹੈਗੀ ਉਹ ਤਕਰੀਬਨ ਖਤਮ ਹੋਈ ਵੀ ਹੈਗੀ, ਉਹਦੇ ਵਿੱਚ ਪਾਣੀ ਨਹੀਂ ਚੜ੍ਹ ਰਿਹਾ, ਜਿਹਦਾ ਕਰਕੇ ਜਿਹੜੀਆਂ ਪੁਰਾਣੀਆਂ ਪਾਈਪਾਂ ਨੇ, ਮੈਨੂੰ ਲੱਗਦਾ ਵੀ ਪੈਂਤੀ ਕੁ ਸਾਲ ਪੁਰਾਣਾ ਇਹ ਜਿਹੜਾ ਹੈਗਾ ਸਾਡਾ ਵਾਟਰ ਵਰਕਸ ਹੈਗਾ।
ਤੇ ਉਹਦੀਆਂ ਜਿਹੜੇ ਪਾਈਪਾਂ ਨੇ ਪਾਈਆਂ ਵੀਆਂ, ਉਹ ਵੀ ਤਕਰੀਬਨ ਜਿਹੜੀਆਂ ਹੈਗੀਆਂ ਲੀਕੇਜ ਕਾਫੀ ਜਗ੍ਹਾ ਤੇ ਹੈਗੀਆਂ। ਪਾਣੀ ਦੀ ਸਮੱਸਿਆਵਾਂ ਇਹਨਾਂ ਮੁਹੱਲਿਆਂ ਦੇ ਵਿੱਚ ਬਹੁਤ ਵੱਡੀ ਸਮੱਸਿਆ ਹੈ, ਗਰੀਬ ਬਸਤੀਆਂ ਦੇ ਵਿੱਚ ਕਾਫੀ ਵੱਡੀ ਸਮੱਸਿਆ ਰਹਿੰਦੀ ਹੈ। ਇਹਨਾਂ ਲੋਕਾਂ ਨੇ ਸਾਡੇ ਤੱਕ ਅਪਰੋਚ ਕੀਤੀ ਵੀ ਦੇਖੋ ਜੀ, ਸਾਨੂੰ ਪਾਣੀ ਦੀ ਸਮੱਸਿਆ ਬਹੁਤ ਵੱਡੀ ਹੈਗੀ। ਭਾਵੇਂ ਅਸੀਂ ਇਹਨਾਂ ਤੋਂ ਮਾਫੀ ਮੰਗਦੇ ਇਸ ਗੱਲ ਦੀ ਵੀ ਪਿਛਾਂ ਜਿਹੜਾ ਸੀਜ਼ਨ ਲੰਘ ਕੇ ਗਿਆ ਗਾ, ਉਹ ਗਰਮੀ ਦਾ ਮੌਸਮ ਸੀਗਾ, ਉਹਦੇ ਵਿੱਚ ਅਸੀਂ ਨਹੀਂ ਲਵਾ ਸਕੇ, ਪਰ ਹੁਣ ਅਸੀਂ ਕੋਸ਼ਿਸ਼ ਕਰਕੇ ਇਹ ਜਿਹੜੀ ਮੋਟਰ ਲਵਾਈ ਹੈਗੀ। ਹਾਂ, ਇੱਕ ਗੱਲ ਜ਼ਰੂਰ ਆ, ਸਾਰੇ ਸੰਗਤ ਸੰਗਤ ਨੂੰ ਬੇਨਤੀ ਕਰਦਾ ਮੈਂ ਵੀ ਕਿ ਪਾਣੀ ਦਾ ਮਤਲਬ ਜਿਹੜਾ ਬਚਾਅ ਗਾ ਬਹੁਤ ਕਰਨਾ ਗਾ। ਕਈ ਵਾਰੀ ਅਸੀਂ ਟੂਟੀਆਂ ਵੈਸੇ ਹੀ ਛੱਡੀ ਬੈਠੇ ਰਹਿੰਦੇ ਹਾਂ, ਤੇ ਸੱਚਮੁੱਚ ਮਤਲਬ ਇਸ ਗੱਲ ਦੀ ਲੋੜ ਆ, ਆਪੋ ਆਪਣੀਆਂ ਟੈਂਕੀਆਂ ਸਵੇਰੇ, ਦੁਪਹਿਰੇ, ਸ਼ਾਮ ਨੂੰ ਜਿਵੇਂ ਜਿਵੇਂ ਆਪੋ ਆਪਣੀਆਂ ਟੈਂਕੀਆਂ ਭਰੋ, ਭਰ ਕੇ ਉਦੋਂ ਬਾਅਦ ਜਿਹੜਾ ਪਾਣੀ ਸੰਕੋਚ ਨਾਲ ਵਰਤੋ। ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੀਆਂ ਇਹ ਸਮੱਸਿਆਵਾਂ ਆਉਣਗੀਆਂ, ਕਿਉਂਕਿ ਮੁੱਢਲੀਆਂ ਲੋੜਾਂ ਨੇ ਸਾਡੀਆਂ, ਇਹ ਮੁੱਢਲੀਆਂ ਲੋੜਾਂ ਜਿਹੜੀਆਂ ਪੰਚਾਇਤ ਨੂੰ ਜਿਹੜੀਆਂ ਹੈਗੀਆਂ ਪੂਰੀਆਂ ਕਰਨੀਆਂ ਹੀ ਚਾਹੀਦੀਆਂ ਹੁੰਦੀਆਂ ਨੇ। ਅਸੀਂ ਇੱਕ ਤਹੱਈਆ ਕੀਤਾ ਪਿੰਡ ਦੇ ਵਿੱਚ, ਪਹਿਲਾਂ ਇਹਨਾਂ ਮੁਹੱਲਿਆਂ ਦੇ ਵਿੱਚ ਇੰਟਰਲੋਕ ਵਗੈਰਾ ਦਾ ਜਿਹੜਾ ਪ੍ਰੋਜੈਕਟ ਵਿੱਢਿਆ ਸੀਗਾ, ਉਹ ਵੀ ਕੁਛ ਥਾਵਾਂ ਤੇ ਲਾਈਆਂ ਨੇ, ਤੇ ਹੁਣ ਅਸੀਂ ਜਿਹੜਾ ਮੋਟਰਾਂ ਦਾ ਪ੍ਰੋਜੈਕਟ ਹੈਗਾ ਜਾਂ ਪਿੰਡ ਦੇ ਹੋਰ ਵੀ ਵਿਕਾਸ ਆ। ਇੱਕ ਪਿੰਡ ਦੇ ਲੋਕਾਂ ਨੂੰ, ਸਾਰੇ ਮੁਹੱਲੇ ਵਾਲਿਆਂ ਨੂੰ ਮੈਂ ਬੇਨਤੀ ਕਰੂੰਗਾ ਕਿ ਜਦੋਂ ਕੋਈ ਆਪਾਂ ਪਿੰਡ ਦੇ ਇਸ ਕਿਸਮ ਦੇ ਵਿਕਾਸ ਕਾਰਜ ਕਰਦੇ ਹੈਗੇ, ਤੁਸੀਂ ਉਹਦਾ ਵੱਧ ਤੋਂ ਵੱਧ ਸਹਿਯੋਗ ਦਿਆ ਕਰੋ। ਸਹਿਯੋਗ ਦੇ ਕੇ ਤੁਹਾਡੇ ਸਹਿਯੋਗ ਦੇ ਨਾਲ ਹੀ ਆਪਾਂ ਅੱਗੇ ਵਧ ਸਕਦੇ ਹਾਂਗੇ। ਪਿੰਡ ਦਾ ਜਿੰਨਾ ਵੱਡਾ ਕੰਮ ਹੋਣਾ ਗਾ, ਉਹ ਸਾਰੇ ਸਮੁੱਚੇ ਲੋਕਾਂ ਦੇ ਸਹਿਯੋਗ ਨਾਲ ਹੀ ਹੋਣਾ। ਐਸ ਮੋਟਰ ਲਾਉਣ ਦੇ ਵਿੱਚ ਵੀ ਇਹਨਾਂ ਲੋਕਾਂ ਦਾ ਬਹੁਤ ਵੱਡਾ ਸਹਿਯੋਗ ਰਹੇਗਾ, ਤੇ ਮੈਂ ਬੇਨਤੀ ਕਰੂੰਗਾ ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਸੀਂ ਪੰਚਾਇਤ ਦਾ ਮੈਨੂੰ ਸਹਿਯੋਗ ਕਰਦੇ ਰਹੋ। ਆਪਾਂ ਜਿੰਨੀ ਕੁ ਸਮਰੱਥਾ ਹੋਈ, ਆਪਣੀ ਸਮਰੱਥਾ ਤੋਂ ਵੱਧ ਕੇ ਆਪਣਾ ਲੋਕਾਂ ਦੀ ਸੇਵਾ ਕਰਨ ਦੇ ਲਈ ਤੇ ਵੱਖ ਵੱਖ ਮੁਹੱਲਿਆਂ ਦਾ ਵਿਕਾਸ ਕਰਨ ਦੇ ਲਈ ਆਪਾਂ ਵਚਨ ਵਧਾਂਗੇ। ਚੋਣਾਂ ਦੇ ਵਿੱਚ ਹੀ ਆਪਣਾ ਇਹੀ ਨਾਅਰਾ ਸੀਗਾ ਵੀ ਸਾਡਾ ਮੁੱਖ ਟੀਚਾ ਵਿਕਾਸ ਹੈਗਾ, ਤੇ ਉਹ ਆਪਾਂ ਕਰਦੇ ਰਹਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਰੇ ਜਿੱਥੇ ਮੈਂ ਇਹ ਨਵੀਂ ਮੋਟਰ ਲੱਗਣ ਦੀ ਸਾਰਿਆਂ ਨੂੰ ਵਧਾਈ ਦਿੰਦਾ ਗਾ, ਮੈਂ ਕਹਿੰਦਾ ਵੀ ਭਾਈ ਆਪਦਾ ਇਹਨੂੰ ਸੰਕੋਚ ਨਾ ਵਰਤਿਓ, ਜੇ ਕਿਸੇ ਹੋਰ ਵੀ ਕਿਸੇ ਨੂੰ ਲੋੜ ਹੋਈ ਤਾਂ ਉਹ ਆਪਾਂ ਪੂਰੀਆਂ ਕਰਦੇ ਰਹਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ, ਸਾਡੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ, ਤੁਹਾਡੇ ਚੈਨਲ ਦਾ ਦੁਬਾਰਾ ਇੱਕ ਵਾਰੀ ਫਿਰ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।